ਆਹ ਬਦਾਮ ਜੀ, ਤੇ ਆਹ ਕਾਜੂ, ਆਹ ਅਖਰੋਟ, ਆਹ ਪਿਸਤੇ, ਆਹ ਭਖੜਾ, ਆਹ ਅਸ਼ਵਗੰਧਾ,
ਕਿੰਨੇ ਕਿੰਨੇ ਪਾਉਣੇ ਆ? ਤੇ ਰੱਖਣੇ ਕਿ ਸਾਰੇ ਪਾਉਣੇ?
ਥੋੜੇ ਥੋੜੇ ਪਾਈ ਚਲੋ।
ਆਹ ਹੈਗੀ ਕਮਰਕਸ, ਆਹ ਹੈਗੇ
ਅੱਧਾ ਕਿੱਲੋ ਹੋਣਗੇ ਮੈਨੂੰ ਲੱਗਦਾ।
ਹਾਂ, ਪਨੀਰੀ ਚ ਤਾਂ ਪਾਉਣੇ ਆ ਸਾਰੇ।
ਚਾਰੇ ਮਗਜ਼, ਆਹ ਹੈਗੀ ਹੈ ਸੌਂਫ, ਆਹ ਹੈਗੀ ਕਾਲੀ ਮਿਰਚ, ਆਹ ਹੈਗਾ ਸ਼ਤਾਵਰ, ਆਹ ਸਫੈਦ ਮੂਸਲੀ, ਆਹ ਹੈਗੀ ਅਜਵਾਇਣ, ਆਹ ਹੈਗੀ ਕਿਸ਼ਮਿਸ਼, ਆਹ ਹੈਗੀ ਖਸਖਸ, ਆਹ ਹੈਗਾ ਖੋਪੇ ਦਾ ਬੁਰਾਦਾ, ਆਹ ਹੈਗੀ ਹੈ
ਉਹ ਫਿਰ ਬਾਹਲੇ ਥੋੜ੍ਹਾ ਪਾਉਣੇ ਆ ਇੰਨਾ। ਹੂੰ।
ਗੂੰਦ, ਆਹ ਜੀ ਅਲਸੀ ਹੈ, ਆਹ ਸੁੰਢ ਆ, ਫੁੱਲ ਮਖਾਣੇ। ਆਹ ਸ਼ਕਤੀ ਭੋਗ ਦਾ ਬੇਸਣ ਲਿਆ ਜੀ ਆਪਾਂ, ਤੇ ਆਹ ਦੋ ਕਿਲੋ ਦੇਸੀ ਖੰਡ ਲਈ ਹੈ। ਸਾਰੀਆਂ ਚੀਜ਼ਾਂ ਪੀਸ ਕੇ ਆਏਂ ਸਾਰੀਆਂ ਇੱਕ ਜਾਨ ਹੋ ਜਾਂਦੀਆਂ, ਹੌਲੀ ਹੌਲੀ ਪੀਸੀਆਂ ਜਾਂਦੀਆਂ ਸਾਰੀਆਂ, ਕਾਹਲੀ ਕਰਨ ਦੀ ਲੋੜ ਨਹੀਂ। ਤੇ ਪੀਸ ਕੇ ਇਹਨਾਂ ਨੂੰ ਸਾਰੀਆਂ ਨੂੰ ਇਕੱਠੀਆਂ ਕਰਕੇ ਰੱਖ ਲਓ।
ਠੀਕ ਹੈ, ਲਿਆਓ ਕੱਢ ਕੇ ਛਾਣਨੀ ਕਿੱਥੇ?
ਲਓ ਜੀ, ਕਾਫੀ ਮਿਹਨਤ ਤੋਂ ਬਾਅਦ ਬੇਸਣ ਆਪਾਂ ਪੂਰਾ ਰਾੜ ਲਿਆ, ਬਿਲਕੁਲ ਧੀਮੀ ਆਂਚ ਤੇ। ਇਹ ਆ ਲਓ, ਜਮਾਂ ਦੀਵੇ ਦੀ ਲੋਈ ਬਲਦੀ ਹੈ, ਇੰਨੀ ਅੱਗ ਤੇ ਹੀ ਸੇਕ ਤੇ ਆਪਾਂ ਇਹਨੂੰ ਬੇਸਣ ਨੂੰ ਜਿਹੜਾ ਘਿਓ 'ਚ ਹੈਗਾ ਉਹ ਭੁੰਨ ਲੈਣਾ। ਤੇ ਇਹਦੇ 'ਚ ਹੁਣ ਆਪਾਂ ਸਭ ਤੋਂ ਪਹਿਲਾਂ
ਲੱਗਣਾ ਨੀ ਲੱਕ ਡੋਲੇ ਜਿਹੇ ਸੀ।
ਪਾਵਾਂਗੇ
ਹੁੰਦੇ ਆ ਅੱਖਾਂ 'ਚੋਂ।
ਦਾਖਾਂ।
ਉਹ ਆਪ ਵੀ ਡੰਡੀ ਲੱਗੀ ਹੁੰਦੀ ਹੈ।
ਦਾਖਾਂ ਤੇ ਵੀ ਵਿਚਾਰ ਵਟਾਂਦਰਾ ਹੋ ਰਿਹਾ ਵੀ ਡੱਕੇ ਡੋਲੇ ਬਹੁਤ ਆ ਇਹਦੇ 'ਚ, ਤੇ ਇਸ ਕਰਕੇ ਸਫਾਈ ਹੋ ਰਹੀ ਹੈ ਦਾਖਾਂ ਦੀ। ਭਾਂਡੇ ਤਾਂ ਸਾਡੇ ਸੁੱਖ ਨਾਲ ਹਲਵਾਈਆਂ ਵਾਲੇ ਆ, ਵੇਖੋ ਢੱਕਣ ਕਿੱਡਾ। ਕੜਾਹੀ ਵੀ ਬਿਨਾਂ ਜੋੜਾਂ ਵਾਲੀ ਆ, ਮਲੇਰਕੋਟਲੇ ਤੋਂ ਬਣਵਾਈ ਵੀ। ਇਹ ਮੇਰੇ ਪਿਤਾ ਸ਼੍ਰੀ ਨੇ ਬਣਵਾਈ ਸੀ। ਉਹ ਬੜੇ ਇਹਨਾਂ ਕੰਮਾਂ ਦੇ ਸ਼ੌਕੀਨ ਸੀਗੇ ਵੀ ਘਰੇ ਸਾਰੇ ਸੰਦ ਸੰਦੇੜੇ ਹੋਣੇ ਚਾਹੀਦੇ ਆ, ਤੇ ਜਦੋਂ ਖੇਤੀਬਾੜੀ ਕਰਦੇ ਸੀਗੇ ਵੀ ਖੰ ਸੰਦ ਮੰਗਣਾ ਨਹੀਂ ਕਿਸੇ ਤੋਂ, ਆਪਦਾ ਘਰੇ ਹੋਣਾ ਚਾਹੀਦਾ। ਲੈ ਕਹੀ, ਛੈਣੀ, ਕੁਹਾੜੀ ਤੋਂ ਲੈ ਕੇ ਆਰੀ ਤੱਕ ਨਿੱਕੇ ਨਿੱਕੇ ਸੰਦ ਸਾਰੇ ਘਰੇ ਹੁੰਦੇ ਸੀ। ਹੁਣ ਅਸੀਂ ਥੋੜ੍ਹਾ ਜਿਹਾ ਆਪਦੇ ਜਨਮ ਭੂਮੀ ਤੋਂ ਦੂਰ ਰਹਿੰਦੇ ਹਾਂ, ਤੇ ਆਹ ਹੁਣ ਆਪਾਂ ਇਹ 'ਚ ਜਿਹੜੇ ਪੀਸਿਆ ਸੀਗਾ ਸਮਾਨ, ਕਾਜੂ, ਬਦਾਮ, ਅਖਰੋਟ, ਅਲਸੀ ਤੇ ਕਾਲੀ ਮਿਰਚ, ਸੌਂਫ, ਅਜਵੈਣ, ਅਸ਼ਵਗੰਧਾ, ਸ਼ਤਾਵਰ, ਫੁੱਲ ਮਖਾਣੇ, ਗੂੰਦ, ਚਾਰੇ ਮਗਜ, ਜੋ ਵੀ ਉਹ ਵੀ ਤੁਹਾਨੂੰ ਸਾਰਾ ਡਿਟੇਲ 'ਚ ਦੱਸਾਂਗੇ ਵੀ ਭਾਈ ਆਹ ਆਹ ਸਮਾਨ ਇੰਨੀ ਇੰਨੀ ਮਾਤਰਾ 'ਚ ਲੈ ਕੇ ਤੇ ਬਣਾਉਣਾ। ਤੇ ਹੁਣ ਮਾੜਾ ਜਿਹਾ ਹਿੰਮਤ ਦੀ,
ਲਿਸਟ ਦੇਵਾਂਗੇ ਡਿਸਕ੍ਰਿਪਸ਼ਨ 'ਚ।
ਹਾਂ, ਉਹ ਸਾਰੀ ਲਿਸਟ ਲੁਸਟ ਪਾਈ ਜਾਊਗੀ। ਤੇ ਜੇ ਕੋਈ ਹੁਣ ਮਾੜੀ ਜਿਹੀ ਹਿੰਮਤ ਚਾਹੀਦੀ ਆ ਵੱਧ ਖੁਰਚਣੇ ਦੀ, ਬਾਪੂ ਨੇ ਕਰਤਾ ਤੇਜ਼ ਹੱਥ ਆਪਦਾ। ਇਹਨੂੰ ਸਾਰੇ ਨੂੰ ਆਪਾਂ ਇੱਕ ਜਾਨ ਕਰ ਦੇਣਾ। ਤੇ ਬਾਕੀ ਅਸੀਂ ਤਾਂ ਉੱਦਮ ਕਰਨ ਵਾਲੇ ਆ, ਹਿੰਮਤ ਕਰਨ ਵਾਲੇ। ਤੇ ਮੇਨ ਜਿਹੜਾ ਹੈਗਾ ਉਹ ਆਹ ਗੁਰਬਾਣੀ ਜਿਹੜੀ ਚੱਲ ਰਹੀ ਹੈ,
ਹਲਾਵਾਂ ਬਾਪੂ, ਮੈਂ ਮੈਂ ਹਲਾਵਾਂ?
ਇਹਨੇ ਰਸ ਪਾਉਣਾ ਸਾਰਾ।
ਲੈ ਠੰਡੀ ਹੈ ਕੁੰਡੇ।
ਠੰਡੇ ਠੰਡੇ ਉੱਚੀ ਬਹੁਤ ਹੋਈ ਹੈ, ਹੌਲੀ ਜਲਦੀ ਹੈ ਨਾਲੇ।
ਹਾਂ ਹੂੰ ਹੂੰ
ਪੱਕੀ ਤਾਂ ਹੋ ਗਈ ਹੈ।
ਹੂੰ
ਇਹ ਚੀਜ਼ਾਂ ਤਾਂ ਬਣੀਆਂ ਵੀ ਜਿਹੜੀਆਂ ਸਾਰੀਆਂ ਵਿੱਚ ਪਾ ਦੀਆਂ ਹੁਣ, ਇਹਦਾ ਰਲਾਉਣੀ ਹੈ।
ਹਾਂ ਹਾਂ, ਇਹ ਤਾਂ ਫਿਰ ਲਾਉਣੀਆਂ ਹੀ, ਇੱਕ ਜਾਨ ਕਰਨੀ ਆ ਬਸ।
ਹੂੰ।
ਇਹਨੂੰ ਆਏ ਮਿਲਾ ਕੇ ਚੰਗੀ ਤਰ੍ਹਾਂ ਸਾਰੀ ਨੂੰ ਮਿਕਸ ਕਰ ਦੇਣਾ ਇੱਕ ਜਾਨ। ਲਓ ਜੀ, ਇਹਨੂੰ ਇੱਕ ਜਾਨ ਕਰਕੇ ਹੁਣ ਲਾਸਟ ਆ ਗਿਆ ਦੇਸੀ ਖੰਡ ਇਹਦੇ 'ਚ। ਇਹ ਵੀ ਦੋ ਕਿੱਲੋ ਪਾਤੀ, ਛਾਣ ਕੇ ਪਾਈ ਆ ਅਸੀਂ। ਤੇ ਹੁਣ ਫੇਰ ਇਹਨੂੰ ਹਿਲਾ ਕੇ ਇੱਕ ਜਾਨ ਕਰ ਦੇਣਾ। ਲਓ ਜੀ, ਬਣ ਕੇ ਹੋ ਗਈ ਤਿਆਰ ਆਪਣੀ
ਮਿੱਠੇ ਦੀ ਤਾਂ ਨੀ ਲੋੜ
ਪੰਜੀਰੀ, ਠੀਕ ਹੈ।
ਹਨਾ ਬਾਪੂ? ਮਿੱਠੇ ਦੀ ਤਾਂ ਨੀ ਲੋੜ?
ਵਾਹਿਗੁਰੂ।
ਦੁਬਾਰੇ ਬਣਾ ਲਾ।
ਲਓ ਜੀ, ਬਣ ਕੇ ਹੋ ਗਈ ਤਿਆਰ। ਹੁਣ ਅਸੀਂ ਇਹਦੇ ਲੱਡੂ ਵੱਟਣੇ ਸ਼ੁਰੂ ਕਰਤੇ ਤੇ ਪੂਰਾ ਮੋਟਾ ਲੱਡੂ ਜੇ ਆਪਾਂ ਕਰਾਂਗੇ, ਹਾਂ ਬਣ ਕੇ ਹੈਗਾ ਤਿਆਰ।
ਲੈ ਕਰੀ ਕੰਡੇ ਤੇ ਆ ਲੱਡੂ ਆ।
ਤੇ ਇਹ ਤੋਂ ਬਾਅਦ ਵੀ ਸਾਰੀ ਜਾਣਕਾਰੀ ਦੇਤੀ ਤੁਹਾਨੂੰ ਜਿੰਨੀ ਸੀਗੀ। ਠੀਕ ਹੈ ਸਾਧ ਸੰਗਤ ਜੀ, ਬਣਾਓ ਤੇ ਸਿਆਲੋ ਸਿਆਲੋ ਸਿਆਲ ਖਾਓ। ਆਪਾਂ ਲੱਡੂ ਦਾ ਵੀ ਵੇਟ ਕਰ ਦਿੰਦੇ ਆ ਵੀ ਇਹ ਕਿੰਨਾ।
ਇੱਕ ਸੌ ਪੰਦਰਾਂ ਬੱਪੂ, ਸੋਲਾਂ, ਸਤਾਰਾਂ ਹੋਰ।
ਜਿਆਦੇ ਵੱਧ ਆ, ਦੋਵਾਂ ਹੱਥਾਂ ਨੂੰ ਜ਼ਿਆਦੇ ਵੱਧ ਆ।
ਹੂੰ।
ਛੋਟੇ ਕਰ ਦਿੰਦੇ ਲੱਡੂ।
ਇੱਕ।